ਮਾਤਾ ਜੀ ਤੇ ਛੋਟੇ ਸਾਹਿਬਜ਼ਾਦੇ ਤਾਂ ਉਸ ਪਾਸੇ ਚਲੇ ਗਏ, ਉਸ ਤੋਂ ਬਾਅਦ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਵੀ ਹੋ ਗਈ, ਅਤੇ ਗੁਰੂ ਸਾਹਿਬ ਕਿਸ ਪਾਸੇ ਗਏ ਉਸ ਵੇਲੇ?
ਜਿਸ ਵੇਲੇ ਜੀ ਸਰਸਾ ਨਦੀ ਦੇ ਕੰਢੇ 'ਤੇ ਪਰਿਵਾਰ ਵਿਛੋੜਾ ਜਿਹਨੂੰ ਆਪਾਂ ਕਹਿੰਦੇ ਹਾਂ, ਹੁਣ ਗੁਰਦੁਆਰਾ ਸਾਹਿਬ ਵੀ ਬਣਿਆ ਹੋਇਆ ਪਰਿਵਾਰ ਵਿਛੋੜਾ ਸਾਹਿਬ ਉੱਥੇ
ਹਾਂਜੀ ਜੀ।
ਉੱਥੇ ਗੁਰੂ ਸਾਹਿਬ ਦਾ ਪਰਿਵਾਰ ਤਿੰਨ ਹਿੱਸਿਆਂ 'ਚ ਵੰਡਿਆ ਗਿਆ।
ਜੀ।
ਦੋ ਦਾ ਤਾਂ ਆਪਾਂ ਜ਼ਿਕਰ ਕਰ ਲਿਆ ਵੀ ਇੱਕ ਹਿੱਸਾ ਮਾਤਾ ਜੀ ਹੋਣੀ ਅਤੇ ਭਾਈ ਮਨੀ ਸਿੰਘ ਹੋਣੀ, ਭਾਈ ਜਵਾਹਰ ਸਿੰਘ ਹੋਣੀ ਰੋਪੜ ਇੱਕ ਰਾਤ ਰੁਕੇ ਅਤੇ ਫਿਰ ਦਿੱਲੀ ਚੱਲ ਗਏ।
ਹਾਂਜੀ। ਜੀ।
ਦੂਜਾ ਹਿੱਸਾ ਪਰਿਵਾਰ ਦਾ ਜੋ ਸਭ ਤੋਂ ਨਾਜ਼ੁਕ ਹਿੱਸਾ ਸੀ, ਮਾਤਾ ਜੀ ਔਰ ਸਾਹਿਬਜ਼ਾਦੇ, ਉਹ ਸਰਸਾ ਨਦੀ ਤੇ ਕੰਢੇ ਤੋਂ ਲੈ ਕੇ ਸਫਰੇ ਸ਼ਹਾਦਤ ਤੱਕ, ਚਮਕੌਰ ਉੱਥੇ ਸਰਹੰਦ ਤੱਕ।
ਜੀ। ਹਾਂਜੀ।
ਇੱਧਰੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਅਤੇ ਵੱਡੇ ਸਾਹਿਬਜ਼ਾਦੇ ਮਹਾਰਾਜ ਦੇ ਨਾਲ ਸੀਗੇ।
ਜੀ।
ਜਦੋਂ ਗੁਰੂ ਕਲਗੀਧਰ ਮਹਾਰਾਜ ਜੀ ਸਰਸਾ ਨਦੀ ਪਾਰ ਕਰਦੇ ਆ,
ਹਾਂਜੀ।
ਸਰਸਾ ਨਦੀ ਪਾਰ ਕਰ ਜਾਂਦੇ,
ਜੀ।
ਪਿੱਛੋਂ ਫੌਜਾਂ ਆਉਂਦੀਆਂ ਨੇ, ਗੁਰੂ ਗੋਬਿੰਦ ਸਿੰਘ ਮਹਾਰਾਜ ਸਰਸਾ ਨਦੀ ਦੇ ਵਿੱਚ ਖੜ੍ਹ ਕੇ ਵੀ ਤੀਰਾਂ ਦੀ ਵਾਛੜ ਕਰਦੇ ਆ, ਤੀਰ ਚਲਾਉਂਦੇ ਆ
ਜੀ। ਚਲਾਉਂਦੇ, ਹਾਂਜੀ।
ਔਰ ਕੁਝ ਜਾਨੋਂ ਪਿਆਰੇ ਸਿੰਘ ਨਾਲ ਜਾਂਦੇ ਆ, ਕੁਝ ਸ਼ਹੀਦ ਹੋ ਜਾਂਦੇ ਆ, ਕੁਝ ਐਸੀਆਂ ਚੀਜ਼ਾਂ ਵੀ ਚਲੀਆਂ ਜਾਂਦੀਆਂ ਜੋ ਮੁੜ ਹੱਥ ਨਹੀਂ ਲੱਗੀਆਂ।
ਹਾਂਜੀ।
ਸਾਹਿਤ ਜਿਹੜਾ ਗੁਰੂ ਸਾਹਿਬ ਦਾ ਇੱਕ ਜਿਵੇਂ ਕਵੀਆਂ ਦੀ ਰਚਨਾ ਸੀ
ਜੀ। ਹਾਂਜੀ।
ਅਤੇ ਬਹੁਤ ਵੱਡਾ ਗ੍ਰੰਥ ਸੀ, ਉਹਨੂੰ ਵਿੱਦਿਆ ਸਾਗਰ ਜਾਂ ਵਿੱਦਿਆਸਰ ਵੀ ਕਹਿ ਦਿੰਦੇ ਆ, ਉਹ ਵੀ ਸਰਸਾ ਨਦੀ ਦੇ ਭੇਟ ਹੋ ਗਿਆ।
ਉਹ ਜਿਹੜਾ ਸਰ ਜੀ।
ਉੱਥੋਂ ਅੱਗੇ ਜਾਂਦੇ ਆ, ਪਿੱਛੇ ਫੌਜ ਹੈ, ਪਿੰਡਾਂ ਵਿੱਚ ਦੀ ਹੁੰਦੇ ਹੋਏ ਗੁਰੂ ਸਾਹਿਬ ਨੇ ਸੋਚਿਆ ਵੀ ਹੁਣ ਜਾਈਏ ਟਿਕੀਏ ਕਿੱਥੇ ਜਿੱਥੇ ਜਾ ਕੇ ਇਹਨਾਂ ਨਾਲ ਜੰਗ ਕੀਤੀ ਜਾਏ।
ਹਾਂਜੀ। ਹੂੰ। ਸਿੰਘ ਵੀ ਨਾਲ ਸੀਗੇ ਉਸ ਵੇਲੇ?
ਸਿੰਘ ਨਾਲ ਸੀਗੇ ਅਤੇ ਕੁਝ ਸਿੰਘ ਪਿੱਛੇ ਰੁਕ ਜਾਂਦੇ ਆ ਅਤੇ ਗੁਰੂ ਕਲਗੀਧਰ ਮਹਾਰਾਜ ਵੱਡੇ ਸਾਹਿਬਜ਼ਾਦੇ ਅੱਗੇ ਜਾਂਦੇ ਆ, ਅੱਗੇ ਜਾਂਦੇ ਆ।
ਜੀ। ਹਾਂਜੀ। ਜੀ।
ਇੱਕ ਨਿਹੰਗ ਖਾਨਾਂ ਦਾ ਪਠਾਨ ਸੀਗਾ, ਜਿੱਥੇ ਤੁਸੀਂ ਭੱਠਾ ਸਾਹਿਬ ਗੁਰਦੁਆਰਾ ਉਹ ਤੋਂ ਥੋੜ੍ਹਾ ਅਗਲੇ ਪਾਸੇ ਇੱਕ ਕਿਲ੍ਹਾ ਹੁਣ ਵੀ ਹੈਗਾ,
ਹਾਂਜੀ, ਹਾਂ, ਭੱਠਾ ਸਾਹਿਬ। ਅੱਛਾ ਜੀ।
ਲਾਈਨ ਪਾਰ ਕਰੋਗੇ ਰੇਲ ਗੱਡੀ ਦੀ, ਕਿਲ੍ਹਾ ਕਿਲ੍ਹਾ ਕੋਟ ਕਿਲ੍ਹਾ ਹੈ ਉਹਦਾ, ਉਹਦਾ ਨਾਮ ਹੈ ਨਿਹੰਗ ਖਾਨ, ਕੋਟਲਾ ਨਹੀਂ, ਕੱਲਾ ਨਿਹੰਗ ਖਾਨ।
ਕਿਲ੍ਹਾ ਨਿਹੰਗ ਕੀ ਕਹਿੰਦੇ? ਕੋਟਲਾ ਨਿਹੰਗ? ਹਾਂਜੀ। ਨਹੀਂ, ਅੱਛਾ ਜੀ।
ਕੋਟਲਾ ਉਹਦਾ ਪਿੰਡ ਪਿੰਡ ਹੈ ਕੋਟਲਾ, ਹਾਂਜੀ।
ਪਿੰਡ ਆ ਪੈਂਦਾ, ਹਾਂਜੀ ਹਾਂ ਜੀ।
ਅਤੇ ਨਿਹੰਗ ਖਾਂ ਪਠਾਣ ਦਾ ਗੁਰੂ ਘਰ ਨਾਲ ਬਹੁਤ ਜ਼ਿਆਦਾ ਹੀ ਨੇੜਤਾ ਸੀਗੀ।
ਜੀ।
ਉਹਦਾ ਪੁੱਤਰ ਸੀਗਾ ਭਾਈ ਆਲਮ ਖਾਨ।
ਹਾਂਜੀ।
ਗੁਰੂ ਘਰ ਨਾਲ ਉਹਦਾ ਇੰਨਾ ਕੁ ਸਨੇਹ ਸੀ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਉਹਦੇ ਬੇਟੇ ਦੇ ਵਿਆਹ 'ਤੇ ਵੀ ਗਏ।
ਹਾਂਜੀ।
ਅਤੇ ਜਦੋਂ ਮਹਾਰਾਜ ਪਾਉਂਟਾ ਸਾਹਿਬ ਤੋਂ ਵਾਪਸ ਆ ਰਹੇ ਸੀ, ਉਦੋਂ ਵੀ ਉਹਦੇ ਘਰ ਰੁਕੇ। ਉਹਦਾ ਆਉਣਾ ਜਾਣਾ ਕਾਫੀ ਸੀ।
ਅੱਛਾ।
ਅਸਲ ਰੂਪ ਵਿੱਚ ਭਾਈ ਗਨੀ ਖਾਂ ਨਬੀ ਖਾਂ ਉਹਨਾਂ ਦੇ ਭੂਆ ਦਾ ਪੁੱਤ ਸੀਗਾ ਇਹ।
ਜੀ। ਅੱਛਾ ਜੀ।
ਅਤੇ ਗਨੀ ਖਾਂ ਨਬੀ ਖਾਂ ਹੋਣੀ ਸੀ ਜਿਹੜੇ ਘੋੜਿਆਂ ਦੇ ਵਪਾਰੀ ਸੀ, ਉਹ ਮਹਾਰਾਜ ਕੋਲ ਆਉਂਦੇ ਜਾਂਦੇ ਰਹਿੰਦੇ ਸੀ।
ਹੂੰ। ਹਾਂਜੀ, ਹਾਂ, ਗੁਰ ਜੀ।
ਅਤੇ ਨਿਹੰਗ ਖਾਂ ਸੀ ਜਿਹੜਾ ਉਹ ਸ਼ਰਧਾਲੂ ਸੀ, ਉਹ ਵੀ ਗੁਰੂ ਘਰ ਦਾ।
ਹਾਂਜੀ।
ਉਹਦਾ ਇੱਕ ਕਿਲ੍ਹਾ ਸੀ ਛੋਟਾ ਜਿਹਾ।
ਜੀ।
ਗੁਰੂ ਜੀ ਉਹਦੇ ਕਿਲ੍ਹੇ 'ਚ ਪਹੁੰਚ ਗਏ।
ਅੱਛਾ।
ਗੁਰੂ ਸਾਹਿਬ ਦੇ ਧਿਆਨ 'ਚ ਸੀ ਵੀ ਇੱਥੇ ਇੱਕ ਕਿਲ੍ਹੇ 'ਚ ਲੜਾਈ ਕੀਤੀ ਜਾ ਸਕਦੀ ਹੈ।
ਹਾਂਜੀ, ਪਤਾ ਸੀ ਗੁਰੂ ਸਾਹਿਬ ਨੂੰ ਕਿ ਅੱਗੇ ਹੁਣ ਜੰਗ ਹੋਣੀ ਹੈ।
ਉਹਦੇ ਕਿਲ੍ਹੇ ਦਾ ਪਤਾ ਹੀ ਸੀ, ਜੰਗ ਤਾਂ ਹੋ ਰਹੀ ਸੀ, ਜੰਗ 'ਚ ਹੀ ਤਾਂ ਆਏ ਆ।
ਹਾਂਜੀ। ਜੀ।
ਜਦੋਂ ਉਹਦੇ ਕਿਲ੍ਹੇ 'ਚ ਗਏ, ਗਿੱਲ ਮਹਾਰਾਜ ਦੇ ਕੱਪੜੇ ਭਿੱਜੇ ਹੋਏ ਸੀ ਸਰਸਾ ਨਦੀ ਕਰਕੇ ਸਾਰਾ, ਹੈ ਨਾ। ਉਹਨੇ ਬੜੀ ਇੱਕਦਮ ਉਹਦੀ ਪਤਨੀ ਬੀਬੀ ਜੈਨਾ ਸੀ ਉਹਦੀ ਪਤਨੀ ਦਾ ਨਾਂ, ਹੈ ਨਾ, ਅਤੇ ਉਹਦੀ ਬੇਟੀ ਬੀਬੀ ਮੁਮਤਾਜ਼, ਉਹਦਾ ਬੇਟਾ ਆਲਮ ਖਾਨ, ਉਹ ਆਪ ਨਿਹੰਗ ਖਾਂ, ਛੇਤੀ ਦੇਣੇ ਸੇਵਾ 'ਚ ਲੱਗ ਗਏ।
ਹਾਂ। ਜੀ। ਜੀ। ਹਾਂ। ਹਾਂ। ਹਾਂ।
ਦੁੱਧ ਪਾਣੀ ਲਿਆਂਦਾ ਉਹਨਾਂ ਨੇ, ਗਰਮ ਕਰਕੇ ਛਕਾਇਆ।
ਜੀ।
ਅਤੇ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਕਹਿਣ ਲੱਗੇ ਵੀ ਪਿੱਛੇ ਫੌਜ ਆ ਗਈ ਸਾਰਾ, ਉਹਨਾਂ ਨੂੰ ਪਤਾ ਹੀ ਸੀ ਸਾਰੀ ਗੱਲ ਦਾ ਵੀ ਕਸਮਾਂ ਖਾ ਕੇ ਮੁੱਕਰ ਗਏ।
ਹੂੰ। ਹਾਂਜੀ। ਹਾਂਜੀ।
ਮਹਾਰਾਜ ਨੇ ਜਦ ਨਜ਼ਰ ਮਾਰੀ ਉਹਦੇ ਕਿਲ੍ਹੇ ਨੂੰ ਦੇਖਿਆ ਘਰ ਨੂੰ, ਉਹ ਇੰਨਾ ਸੇਫ ਨਹੀਂ ਸੀ
ਹਾਂਜੀ। ਹਾਂ। ਹਾਂ।
ਵੀ ਉੱਥੇ ਸਹੀ ਤਰੀਕੇ ਲੜਿਆ ਜਾ ਸਕੇ।
ਲੜੇ ਹੂੰ।
ਇਤਨੇ ਨੂੰ ਭਾਈ ਬਚਿੱਤਰ ਸਿੰਘ ਜਿਹਨੇ ਨਾਗਣੀ ਵਰਛਾ ਮਾਰਿਆ ਸੀ, ਉਹਨੂੰ ਵੀ ਜ਼ਖਮੀ ਹਾਲਤ 'ਚ ਚੁੱਕ ਲਿਆਏ।
ਅੱਛਾ।
ਬਾਬਾ ਅਜੀਤ ਸਿੰਘ ਹੋਣੀ ਵੀ ਨਾਲ ਸੀਗੇ ਉਹਨਾਂ ਦੇ, ਉਹ ਲਿਆਏ, ਖਿੱਚ ਲਿਆਏ, ਚੱਕ ਕੇ ਲਿਆਏ ਵੀ ਮਹਾਰਾਜ ਬੜੇ ਜ਼ਖਮੀ ਹੋ ਗਏ ਭਾਈ ਬਚਿੱਤਰ ਸਿੰਘ ਹੋਣੀ।
ਜੀ। ਹਾਂਜੀ।
ਗੁਰੂ ਗੋਬਿੰਦ ਸਿੰਘ ਸਾਹਿਬ ਨੂੰ ਉਹਨੇ ਨਿਹੰਗ ਖਾਂ ਨੇ ਆਖਿਆ, ਮਹਾਰਾਜ ਤੁਸੀਂ ਇੱਥੇ ਟਿਕੋ। ਮਹਾਰਾਜ ਕਹਿੰਦੇ ਇੱਥੇ ਟਿਕ ਕੇ ਜੰਗ ਨਹੀਂ ਹੋਣੀ,
ਹੂੰ, ਕਿਤੇ ਹੋਰ ਜਾਣਾ ਪਏਗਾ ਨਾ।
ਹੋਰ ਜਾਣਾ ਪਏਗਾ। ਮਹਾਰਾਜ ਨੇ ਚਮਕੌਰ ਦੀ ਗੜ੍ਹੀ ਪਹਿਲਾਂ ਦੇਖੀ ਹੋਈ ਸੀਗੀ, ਪਹਿਲਾਂ ਜਦੋਂ
ਅੱਛਾ। ਜੀ।
ਕਾਫੀ ਇਤਿਹਾਸ ਆਉਂਦਾ ਉਹਦਾ, ਫਿਰ ਵੱਧ ਜਾਊਗਾ ਇੱਧਰ ਨੂੰ।
ਜੀ।
ਧਿਆਨ 'ਚ ਸੀਗੀ ਮਹਾਰਾਜ ਦੇ ਵੀ ਚਮਕੌਰ ਦੀ ਗੜ੍ਹੀ ਇੱਕ ਹੈਗੀ ਆ।
ਹਾਂਜੀ।
ਅਤੇ ਗੁਰੂ ਕਲਗੀਧਰ ਮਹਾਰਾਜ ਉੱਥੇ ਨਿਹੰਗ ਖਾਂ ਨੂੰ ਕਹਿੰਦੇ ਵੀ ਅਸੀਂ ਤਾਂ ਅੱਗੇ ਜਾਣਾ, ਉਹ ਗੜ੍ਹੀ ਵੱਲ ਨੂੰ ਜਾਵਾਂਗੇ, ਤੁਸੀਂ ਸਾਡਾ ਪੁੱਤ ਹੈ ਇਹ ਬਚਿੱਤਰ ਸਿੰਘ, ਇਹਦੀ ਇਹਦਾ ਧਿਆਨ ਰੱਖਿਓ।
ਹਾਂ। ਹਾਂ, ਬਚਿੱਤਰ ਸਿੰਘ। ਜੀ।
ਉਹਨੇ ਕਿਹਾ ਸੱਤ ਵਚਨ ਮਹਾਰਾਜ।
ਹਾਂਜੀ।
ਬਚਿੱਤਰ ਸਿੰਘ ਜੀ ਨੂੰ ਆਪਣੇ ਘਰੇ ਰੱਖ ਲਿਆ ਕਮਰੇ 'ਚ, ਆਪਣੀ ਬੇਟੀ ਉਹਦੀ ਸੇਵਾ ਲੱਗੀ ਕਰਨ।
ਜੀ। ਜੀ।
ਬੜੇ ਗਹਿਰੇ ਜ਼ਖਮ ਸੀ ਭਾਈ ਬਚਿੱਤਰ ਸਿੰਘ ਦੇ।
ਜੀ।
ਅਤੇ ਗੁਰੂ ਜੀ ਉੱਥੋਂ ਚਲੇ ਗਏ। ਉਹਨੇ ਆਪਣਾ ਪੁੱਤ ਆਲਮ ਖਾਨ ਨਾਲ ਭੇਜਿਆ ਵੀ ਗੁਰੂ ਜੀ ਉਹਨਾਂ ਨੂੰ ਰਾਹ ਦੱਸ ਕੇ ਆ ਉੱਧਰ ਦਾ, ਚਮਕੌਰ ਦੀ ਗੜ੍ਹੀ ਦਾ।
ਹੂੰ। ਅੱਗੇ ਚਮਕੌਰ ਗੜ੍ਹੀ ਦਾ।
ਹਨੇਰਾ ਸੀ, ਉਹਨਾਂ ਰਾਹਾਂ ਤੋਂ ਮਹਾਰਾਜ ਕਿਹੜਾ ਜਾਂਦੇ ਸੀ ਆਮ।
ਹਾਂਜੀ।
ਉਹ ਬਾਹਮਣ ਮਾਜਰਾ, ਬੂਰ ਮਾਜਰਾ, ਇਹ ਪਿੰਡਾਂ ਦੇ ਵਿੱਚ ਦੀ ਅੱਗੇ ਮਹਾਰਾਜ ਨੂੰ ਦੱਸ ਕੇ ਆਇਆ।
ਹਾਂ। ਜੀ।
ਪਿੱਛੋਂ ਫੌਜਾਂ ਨੂੰ ਵੀ ਪਤਾ ਲੱਗ ਗਿਆ, ਮੁਗਲਾਂ ਨੂੰ ਵੀ, ਹੈ ਨਾ।
ਹਾਂਜੀ।
ਉਹ ਆਏ, ਉਹਨਾਂ ਨੇ ਨਿਹੰਗ ਖਾਂ ਪੈੜ ਦੱਬੀ, ਨਿਹੰਗ ਖਾਂ ਦੇ ਘਰੇ ਪਹੁੰਚ ਕੇ ਕਹਿੰਦੇ ਵੀ ਇੱਥੇ ਗੁਰੂ ਜੀ ਆਏ ਆ।
ਹੂੰ।
ਉਹ ਕਹਿੰਦਾ ਜੇ ਹੈਗੀ ਤਾਂ ਲੱਭ ਲਓ।
ਹਾਂ, ਬਿਲਕੁਲ।
ਉਹਨੇ ਦੇਖੀ ਚਾਰੇ ਪਾਸੇ ਪਰ ਮਹਾਰਾਜ ਲੱਭੇ ਨਹੀਂ। ਇੱਕ ਕਮਰਾ ਸੀਗਾ, ਕਹਿੰਦਾ ਇਹ ਕਮਰੇ 'ਚ ਕੌਣ ਹੈ?
ਹੂੰ। ਹੂੰ।
ਉਹਨੇ ਆਖਿਆ ਬਈ ਗੁਰੂ ਜੀ ਨਹੀਂ ਹੈਗੇ। ਉਹ ਕਹਿੰਦਾ ਕੌਣ ਹੈ?
ਹਾਂਜੀ।
ਉਹ ਕਹਿੰਦਾ ਵੀ ਇੱਥੇ ਮੇਰੀ ਬੇਟੀ ਹੈ।
ਹਾਂਜੀ।
ਤੇ ਹੋਰ ਕੌਣ ਹੈ? ਕਹਿੰਦਾ ਵੀ ਬੇਟੀ ਨਾਲ ਕੌਣ ਹੋ ਸਕਦਾ ਹੋਰ, ਹੈ ਨਾ, ਮੇਰੀ ਬੇਟੀ ਹੈ ਅਤੇ ਮੇਰਾ ਜਵਾਈ ਹੈ।
ਹਾਂ। ਜੀ। ਹੂੰ। ਹੂੰ।
ਇਉਂ ਗੱਲ ਉਹਨੇ ਜ਼ਿਆਦਾ ਆਖੀ। ਉਹ ਕਹਿੰਦਾ ਮੈਨੂੰ ਯਕੀਨ ਕਰਾਓ ਵੀ ਤੁਹਾਡੀ ਬੇਟੀ ਹੈ, ਮੈਂ ਤਾਂ ਜਾਣਦਾ।
ਹੂੰ। ਅੱਛਾ।
ਉਹ ਕਹਿੰਦਾ ਕੋਈ ਨਹੀਂ। ਉਹ ਕੋਲ ਗਿਆ, ਆਵਾਜ਼ ਮਾਰ ਕੇ ਪੁੱਛਿਆ, ਬੇਟੀ ਮੁਮਤਾਜ਼? ਉਹਨੇ ਆਖਿਆ ਹਾਂ ਅੱਬੂ, ਕੀ ਗੱਲ ਹੈ?
ਹਾਂ। ਹਾਂ।
ਉਹਨੇ ਆਖਿਆ ਆਏ ਹੈ, ਜਾਣਦੀ ਸੀ।
ਹੂੰ। ਜੀ।
ਉਹਨੇ ਆਖਿਆ ਵੀ ਹਾਂਜੀ, ਮਤਲਬ ਦਰਵਾਜ਼ੇ ਬੰਦ 'ਚ।
ਹਾਂ।
ਉਹ ਕਹਿੰਦਾ ਬਸ ਮੈਨੂੰ ਪਤਾ ਵੀ ਤੁਹਾਡੀ ਬੇਟੀ ਹੈ, ਮੈਂ ਚੱਲਿਆ।
ਜੀ।
ਭਾਈ ਬਚਿੱਤਰ ਸਿੰਘ ਉਸ ਵੇਲੇ ਬਹੁਤ ਸੱਟਾਂ ਜ਼ਖਮਾਂ ਨਾਲ ਬੇਹੋਸ਼ ਸੀਗੇ ਅਤੇ ਉਸੇ ਰਾਤ ਭਾਈ ਬਚਿੱਤਰ ਸਿੰਘ ਸ਼ਹੀਦੀ ਪਾ ਜਾਂਦੇ ਉੱਥੇ।
ਜ਼ਖਮੀ ਸੀਗੇ ਉਸ ਵੇਲੇ। ਹੂੰ। ਅੱਛਾ।
ਪਰ ਉਹ ਲੜਕੀ ਮੰਗੀ ਹੋਈ ਸੀ ਬਸੀ ਪਠਾਣਾ, ਬੀਬੀ ਮੁਮਤਾਜ਼
ਅੱਛਾ।
ਮੰਗਣੀ ਹੋਈ ਸੀ।
ਹਾਂਜੀ।
ਅਤੇ ਕਈ ਮਹੀਨਿਆਂ ਬਾਅਦ ਜਦੋਂ ਮਸਲੇ ਸਾਰੇ ਹੱਲ ਹੋ ਜਾਂਦੇ ਆ, ਉਦੋਂ ਬਾਅਦ ਉਹਨੂੰ ਕਿਹਾ ਜਾਂਦਾ, ਉਹਦਾ ਪਿਆ ਕਹਿੰਦਾ ਵੀ ਉਹਦੀ ਬੇ ਬੇਗਮ ਵੀ ਗੱਲ ਕਰਦੀ ਹੈ ਵੀ ਆਪਾਂ ਵਿਆਹ ਕਰ ਦਈਏ।
ਉਸ ਤੋਂ ਬਾਅਦ ਫਿਰ ਹੂੰ ਵਿਆਹ ਕਰਦੇ।
ਉਹਦੇ ਨਾਲ ਜਦ ਗੱਲ ਪਹੁੰਚਦੀ ਉਹਦੇ ਕੋਲ, ਉਹ ਕਹਿੰਦੀ ਵੀ ਮੈਂ ਨਹੀਂ ਕਰਾਉਣਾ ਵਿਆਹ।
ਹੂੰ।
ਕਹਿੰਦੇ ਕਿਉਂ? ਕਹਿੰਦੀ ਮੈਂ ਤਾਂ ਹੁਣ ਉੱਦਣ ਤੁਸੀਂ ਗੱਲ ਕੀਤੀ ਸੀ ਨਾ ਜਵਾਈ ਆ, ਮੈਂ ਉੱਥੇ ਪੈਰੀ ਹੱਥ ਲਾਤੇ ਸੀ, ਮੇਰਾ ਪਤੀ ਮੈਂ ਉਹਨੂੰ ਮੰਨ ਲਿਆ ਸੀ ਅਤੇ ਸੱਚਖੰਡ ਚੱਲ ਗਿਆ, ਹੁਣ ਸ਼ਹੀਦ ਹੋ ਗਿਆ।
ਹਾਂ। ਹਾਂ। ਹੂੰ।
ਅਤੇ ਉਹ ਬਹੁਤ ਲੰਮੀ ਉਮਰ ਹੋਈ ਬੀਬੀ ਮੁਮਤਾਜ਼ ਦੀ, ਮਹਾਰਾਜਾ ਰਣਜੀਤ ਸਿੰਘ ਦੇ ਰਾਜ ਤੱਕ ਰਹੀ।
ਅੱਛਾ। ਅੱਛਾ।
ਹਾਂਜੀ, ਬਹੁਤ ਲੰਮੀ ਉਮਰ ਰਹੀ ਉਹਦੀ।
ਹੂੰ।
ਅਤੇ ਉਹਨਾਂ ਦੇ ਉਹਦੇ ਪਿਤਾ ਨੇ ਫਿਰ ਇੱਕ ਕਿਲ੍ਹਾ ਵੀ ਬਣਾਇਆ ਸੀਗਾ ਉਹਨੂੰ ਵੱਖਰਾ, ਉਹ 'ਤੇ ਭਜਨ ਬੰਦਗੀ ਕਰਦੀ ਰਹੀ ਉਹ।
ਜੀ।
ਅਤੇ ਉਹਦਾ ਇੱਦਾਂ ਹੈਗਾ।
ਹਾਂਜੀ।
ਉੱਥੋਂ ਨਿਕਲ ਕੇ ਗੁਰੂ ਕਲਗੀਧਰ ਮਹਾਰਾਜ ਪਿੰਡਾਂ ਵਿੱਚ ਦੀ ਹੁੰਦੇ ਹੋਏ ਚਮਕੌਰ ਗੜੀ ਦੇ ਉਰਲੇ ਪਾਸੇ ਇੱਕ ਛੋਟਾ ਜਿਹਾ ਬਾਗ ਸੀ, ਉੱਥੇ ਰੁਕ ਕੇ ਜਾ ਕੇ
ਠੀਕ ਹੈ।
ਰਾਤੋਂ ਰਾਤ ਹੀ ਚੱਲਿਆ ਇਹ ਸਾਰਾ ਕੰਮ।
ਹੂੰ।
ਜਦੋਂ ਦਿਨ ਚੜ੍ਹਦੇ ਨੂੰ ਉੱਥੇ ਪਹੁੰਚ ਗਏ।
ਪਿੰਡੋਂ ਪਿੰਡੀ ਹੋ ਚੁੱਕੀ। ਹਾਂਜੀ।
ਜਦੋਂ ਉੱਥੇ ਪਹੁੰਚੇ ਤਾਂ ਪਤਾ ਕੀਤਾ ਵੀ ਕਿ ਜਿਹੜੀ ਗੜੀ ਹੈ ਕਿਹਦੀ ਹੈ।
ਹੂੰ।
ਪੁੱਛਿਆ ਗਿਆ ਵੀ ਇਹ ਦੋ ਭਰਾ ਨੇ, ਇੱਕ ਬੁੱਧੀ ਚੰਦ ਅਤੇ ਇੱਕ ਸ਼ੁੱਧੀ ਚੰਦ ਚੌਧਰੀ ਹੈ, ਉਹਨਾਂ ਦੀ ਗੜੀ ਹੈ।
ਹਾਂਜੀ। ਉਹਨਾਂ ਦੀ ਗੜ੍ਹੀ ਹੈ। ਜੀ।
ਅਤੇ ਇੱਕ ਨੂੰ ਬੁਲਾਇਆ ਗਿਆ, ਮਹਾਰਾਜ ਨੇ ਆਖਿਆ ਵੀ ਇਹ ਗੜੀ ਸਾਨੂੰ ਦੇ ਦੇ।
ਹੂੰ।
ਉਹ ਕਹਿੰਦਾ ਵੀ ਮੈਂ ਦੇ ਦਿੰਦਾ ਜੀ, ਇੰਨੇ ਪੈਸੇ ਦੇ ਦਿਓ, ਮੇਰਾ ਹਿੱਸਾ ਗੜੀ ਦਾ ਤੁਹਾਨੂੰ ਦਿੱਤਾ ਵਾ।
ਹਾਂ।
ਉਹਨੂੰ ਮਹਾਰਾਜ ਨੇ ਜੋ ਮੋਹਰਾਂ ਮੰਗੀਆਂ ਉਹਨੇ ਦੇ ਦਿੱਤੀਆਂ ਮਹਾਰਾਜ ਜੀ ਨੇ।
ਉਹ ਦੇ ਦਿੱਤੀ।
ਅਤੇ ਗੁਰੂ ਜੀ ਜਦੋਂ ਉੱਥੇ ਪਹੁੰਚੇ, ਦੂਜਾ ਪਰਿਵਾਰ ਸੀ ਜਿਹੜਾ, ਉਹਨਾਂ ਨੂੰ ਆਖਿਆ ਵੀ ਹੁਣ ਇਹਨੂੰ ਖਾਲੀ ਕਰ ਦਿਓ, ਇੱਥੇ ਜੰਗ ਹੋਣੀ ਆ।
ਜੀ।
ਉਹ ਆਪਣਾ ਸਮਾਨ ਚੱਕ ਕੇ ਲੈ ਗਏ, ਫਿਰ ਉਹਦੇ ਦਰਵਾਜ਼ੇ ਬੰਦ ਕਰਤੇ।
ਹਾਂ। ਅੱਛਾ। ਹੂੰ।